Waheguru Ji ਕਾ ਖਾਲਸਾ, Waheguru Ji ਕੀ ਫਤਿਹ। ਸੰਗਤ ਜੀ, ਅੱਜ ਆਪਾਂ Guru Granth Sahib Ji ਦੇ ਅੰਗ 393 ਤੋਂ ਲੈ ਕੇ 394 ਤੱਕ ਸਵਾਇਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਪੰਚਮ ਪਾਤਸ਼ਾਹ ਜੀ ਦੀ ਬਾਣੀ ਰਾਗ ਆਸਾ ਵਿੱਚ ਚੱਲ ਰਹੀ ਹੈ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ। Waheguru Ji. ਆਸਾ ਮਹੱਲਾ ਪੰਜਵਾਂ। ਆਠ ਪਹਿਰ ਉਦਕ ਇਸਨਾਨੀ, ਸਦ ਹੀ ਭੋਗ ਲਗਾਏ ਸੋ ਗਿਆਨੀ। ਬਿਰਥਾ ਕਾਹੂ ਛੋਡੈ ਨਾਹੀ, ਬਹੁਰ ਬਹੁਰ ਤਿਸ ਲਾਗੋ ਪਾਈ। ਸਾਲ ਗਿਰਾਮ ਹਮਾਰੈ ਸੇਵਾ, ਪੂਜਾ ਅਰਚਾ ਬੰਦਨ ਦੇਵਾ। ਰਹਾਉ। ਹਾਂਜੀ ਸੰਗਤ ਜੀ, ਪੰਚਮ ਪਾਤਸ਼ਾਹ ਇੱਥੇ ਜਿਸ ਤਰ੍ਹਾਂ ਨਾ ਹਿੰਦੂ ਮਤ ਦੇ ਵਿੱਚ ਉਹ ਹਿੰਦੂ ਵੀਰ ਆਪਣੇ ਮੂਰਤੀ ਪੂਜਾ ਕਰਦੇ ਨੇ, ਉਹਦੇ ਬਾਰੇ ਵਿੱਚ ਗੱਲ ਕਰ ਰਹੇ ਨੇ। ਇਹ ਜਿਹੜਾ ਸਾਲਗਰਾਮ ਹੈ ਨਾ, ਇਹ ਜਿਸ ਤਰ੍ਹਾਂ ਉਹ ਮਤਲਬ ਆਪਣੇ ਮੂਰਤੀ ਉਹਨਾਂ ਦੇ ਹੁੰਦੇ ਨੇ ਨਾ, ਉਹਨਾਂ ਨੂੰ ਸਾਲਗਰਾਮ ਕਹਿੰਦੇ ਨੇ। ਮੰਨਿਆ ਜਾਂਦਾ ਵੀ ਨੇਪਾਲ ਦੇ ਦੱਖਣ ਵਿੱਚ ਕੋਈ ਪਿੰਡ ਆ ਜਿੱਥੋਂ ਛੋਟੇ ਛੋਟੇ ਪੱਥਰ ਦੇ ਸਾਲਗਰਾਮ ਮਿਲਦੇ ਨੇ, ਜਿਹਨੂੰ ਉਹ ਵਿਸ਼ਨੂੰ ਦੇ ਵੀ ਮੂਰਤੀ ਕਹਿੰਦੇ ਨੇ। ਉਸ ਪਿੰਡ ਦਾ ਨਾਂ ਵੀ ਸਾਲਗਰਾਮ ਰੱਖਿਆ ਹੋਇਆ ਅਤੇ ਹਿੰਦੂ ਵੀਰ ਉਹਦੀ ਪੂਜਾ ਕਰਦੇ ਨੇ, ਉਹਦੇ ਬਾਰੇ ਗੱਲ ਕਰਦੇ ਨੇ। ਕਹਿੰਦੇ ਕਿ ਵੀ ਜਿਹੜਾ ਪਾਤਸ਼ਾਹ ਕਹਿੰਦੇ ਨੇ ਵੀ ਜਿਸ ਪਰਮੇਸ਼ਰ ਨੂੰ ਕਹਿੰਦੇ ਵੀ ਮੈਂ ਮੰਨਦਾ, ਉਹ ਤਾਂ ਕਹਿੰਦੇ ਵੀ ਅੱਠੇ ਪਹਿਰ ਇਸ਼ਨਾਨ ਕਰਦਾ ਪਾਣੀ 'ਚ। ਉਹ ਤੇ ਕਹਿੰਦੇ ਸਭ ਦੇ ਦਿਲ ਦੀ ਜਾਣਨ ਵਾਲਾ ਸਦਾ ਹੀ ਪਦਾਰਥਾਂ ਨੂੰ ਭੋਗ ਰਿਹਾ ਜੀਵਾਂ ਦੇ ਰਾਹੀਂ। ਕਹਿੰਦੇ ਉਹਦੇ ਤੋਂ ਕੋਈ ਵੀ ਮਤਲਬ ਭੁੱਲਿਆ ਨਹੀਂ ਹੈ, ਉਹ ਸਾਰਿਆਂ ਦੀ ਸੰਭਾਲ ਕਰਦਾ, ਕਹਿੰਦੇ ਸਾਰਿਆਂ ਦਾ ਕਹਿੰਦੇ ਉਹ ਮਤਲਬ ਖਬਰ ਰੱਖਦਾ ਹੈਗਾ। ਕਹਿੰਦੇ ਮੈਂ ਤਾਂ ਉਹਦੇ ਚਰਨੀ ਲੱਗਦਾ, ਉਸ ਪਰਮੇਸ਼ਰ ਦੇ। ਕਹਿੰਦੇ ਉਹੀ ਮੇਰੇ ਲਈ ਸਾਲਗਰਾਮ ਦੀ ਪੂਜਾ ਕਰਨਾ, ਸੇਵਾ ਕਰਨਾ, ਉਹਦੀ ਭਗਤੀ ਕਰਨਾ, ਸਭ ਕੁਛ ਉਸ ਪਰਮੇਸ਼ਰ ਦੀ ਭਗਤੀ ਵਿੱਚ ਮੇਰੇ ਲਈ ਸਭ ਕੁਛ ਉਸ ਪਰਮੇਸ਼ਰ ਦੀ ਭਗਤੀ ਕਰਨ ਵਿੱਚ ਇਹ ਸਾਰਾ ਕੁਛ ਆ ਜਾਂਦਾ ਜੋ ਤੁਸੀਂ ਸਾਲਗਰਾਮ ਲਈ ਕਰਦੇ ਹੋ। ਘੰਟਾ ਜਾ ਕਾ ਸੁਣੀਐ ਚਹੁ ਕੁੰਟ, ਆਸਨ ਜਾ ਕਾ ਸਦਾ ਬੈਕੁੰਠ।
ਕਹਿੰਦੇ ਜਿਸ ਤਰ੍ਹਾਂ ਵੀ ਤੁਹਾਡੇ ਲਈ ਮੰਦਰ ਵਿੱਚ ਤੁਸੀਂ ਘੰਟਾ ਵਜਾਉਂਦੇ ਹੋ ਨਾ ਪਰਮੇਸ਼ਰ ਲਈ, ਕਹਿੰਦੇ ਪਰ ਜਿਹੜਾ ਮੇਰਾ ਪਰਮੇਸ਼ਰ ਆ, ਕਹਿੰਦੇ ਉਹਦਾ ਤਾਂ ਕਹਿੰਦੇ ਜਿਹੜਾ ਵੀ ਘੰਟਾ ਹੈਗਾ ਉਹ ਚੌਂ ਕੁੰਡਾਂ ਦੇ ਵਿੱਚ ਹਰ ਵਕਤ ਕਹਿੰਦੇ ਵੱਜਦਾ ਰਹਿੰਦਾ ਤੇ ਸੁਣਿਆ ਵੀ ਜਾ ਰਿਹਾ। ਕਹਿੰਦੇ ਸਾਧ ਸੰਗਤ ਦੇ ਵਿੱਚ ਉਹਦਾ ਆਸਣ ਹਮੇਸ਼ਾ ਹੀ ਆ ਮੇਰੇ ਕਹਿੰਦੇ ਪਰਮੇਸ਼ਰ ਦਾ। ਜਾ ਕਾ ਚਵਰ ਸਭ ਊਪਰ ਝੂਲੈ, ਤਾ ਕਾ ਧੂਪ ਸਦਾ ਪਰਫੂਲੈ। ਕਹਿੰਦੇ ਜਿਹੜੇ ਮੇਰੇ ਪਰਮੇਸ਼ਰ ਦਾ ਹਵਾ ਰੂਪੀ ਚੌਰ ਹੈਗਾ, ਕਹਿੰਦੇ ਉਹ ਸਾਰਿਆਂ ਦੇ ਉੱਪਰ ਝੁੱਲਦਾ, ਸਦਾ ਲਈ ਝੁੱਲਦਾ ਰਹਿੰਦਾ ਕਹਿੰਦੇ। ਤੇ ਮੇਰੇ ਪਰਮੇਸ਼ਰ ਦੀ ਕਹਿੰਦੇ ਜਿਹੜੀ ਬਨਸਪਤੀ ਦੀ ਮਹਿਕ ਆ, ਉਹ ਕਹਿੰਦੇ ਸਦਾ ਹੀ ਆਉਂਦੀ ਰਹਿੰਦੀ ਆ, ਕੋਈ ਹੋਰ ਧੂਪ ਦੀ ਲੋੜ ਨਹੀਂ ਰਹਿੰਦੀ। ਘਟ ਘਟ ਸੰਪਟ ਹੈ ਰੇ ਜਾ ਕਾ, ਅਭਗ ਸਭਾ ਸੰਗ ਹੈ ਸਾਦਾ। ਸੰਪਟ ਕਹਿੰਦੇ ਨੇ ਇੱਕ ਡੱਬਾ ਹੁੰਦਾ ਜਿੱਥੇ ਹਿੰਦੂ ਵੀਰ ਆਪਣੇ ਮੂਰਤੀ ਇਕੱਠੀਆਂ ਕਰਕੇ ਰੱਖਦੇ ਨੇ ਨਾ। ਕਹਿੰਦੇ ਵੀ ਪਾਤਸ਼ਾਹ ਪੰਚਮ ਪਾਤਸ਼ਾਹ ਕਹਿੰਦੇ ਨੇ ਵੀ ਮੇਰੇ ਲਈ ਤਾਂ ਕਹਿੰਦੇ ਜਿਹੜਾ ਸੰਪਟ ਹੈ ਉਹ ਹਰ ਇੱਕ ਸਰੀਰ ਹੈ, ਕਿਉਂਕਿ ਜਿਹੜਾ ਪਰਮੇਸ਼ਰ ਨੂੰ ਮੈਂ ਮੰਨਦਾ ਉਹ ਤੇ ਹਰ ਇੱਕ ਸਰੀਰ ਦੇ ਵਿੱਚ ਬੈਠਾ ਕਹਿੰਦੇ। ਅਭਗ ਸਭਾ ਸੰਗ ਹੈ ਸਾਦਾ, ਕਹਿੰਦੇ ਵੀ ਉਹਦੇ ਤੇ ਜਿਹੜੀ ਸਾਧ ਸੰਗਤ ਦੀ ਸਭਾ ਕਹਿੰਦੇ ਹਮੇਸ਼ਾ ਹੀ ਕਹਿੰਦੇ ਵੀ ਕਾਇਮ ਦਾਇਮ ਆ ਪਾਤਸ਼ਾਹੀ। ਆਰਤੀ ਕੀਰਤਨ ਸਦਾ ਆਨੰਦ, ਮਹਿਮਾ ਸੁੰਦਰ ਸਦਾ ਬੇਅੰਤ। ਕਹਿੰਦੇ ਮੇਰੇ ਉਸ ਸਾਲਗ੍ਰਾਮ ਪਰਮੇਸ਼ਰ ਦੀ ਕਹਿੰਦੇ ਮਹਿਮਾ ਬਹੁਤ ਵੱਡੀ ਆ, ਕਹਿੰਦੇ ਉਹ ਬੇਅੰਤ ਆ। ਕਹਿੰਦੇ ਉਹਦੀ ਤੇ ਆਰਤੀ ਦਾ ਕੀਰਤਨ ਸਦਾ ਆਨੰਦ ਦਿੰਦਾ ਰਹਿੰਦਾ। ਜਿਸ ਤਰ੍ਹਾਂ ਗੁਰੂ ਨਾਨਕ ਪਾਤਸ਼ਾਹ ਨੇ ਕਿਹਾ ਨਾ ਕਿ ਉਹਦੀ ਆਰਤੀ ਤੇ ਹਰ ਵਕਤ ਹੋ ਰਹੀ ਆ, ਉਸ ਤਰ੍ਹਾਂ ਕਹਿੰਦੇ ਨੇ ਵੀ ਉਹ ਜਿਹੜੀ ਆਰਤੀ ਆ ਉਹ ਸਾਨੂੰ ਸਦਾ ਹੀ ਆਨੰਦ ਵਿੱਚ ਰੱਖ ਰਹੀ ਆ ਉਹ ਪਰਮੇਸ਼ਰ ਦੀ। ਜਿਸੇ ਪਰਾਪਤ ਤਿਸ ਹੀ ਲਹਿਣਾ, ਸੰਤ ਚਰਨ ਉਹ ਆਇਓ ਸਰਣਾ। ਪਰ ਕਹਿੰਦੇ ਇਹ ਜਿਹੜਾ ਪਰਮੇਸ਼ਰ ਆ ਸਾਡਾ ਸਾਲਗ੍ਰਾਮ, ਇਹ ਕਹਿੰਦੇ ਵੀ ਜਿਹਦੇ ਕਿਸਮਤ ਵਿੱਚ ਲਿਖਿਆ ਭਾਗਾਂ 'ਚ ਉਹਦੇ ਨਾਲ ਮੇਲ ਉਹਨੂੰ ਹੀ ਮਿਲਦਾ। ਕਹਿੰਦੇ ਇਹ ਉਹ ਜੀਵ ਕਹਿੰਦੇ ਜਿਹਦੇ ਭਾਗ ਚੰਗੇ ਨੇ, ਉਹ ਪਹਿਲਾਂ ਕਹਿੰਦੇ ਸੰਤਾਂ ਦੀ ਸ਼ਰਨ ਵਿੱਚ ਆਉਂਦਾ, ਫੇਰ ਕਹਿੰਦੇ ਉਹਦੇ ਭਾਗ ਖੁੱਲ੍ਹਦੇ ਨੇ ਪਰਮੇਸ਼ਰ ਪ੍ਰਾਪਤੀ ਲਈ। ਹਾਥ ਚੜਿਓ ਹਰ ਸਾਲ ਗ੍ਰਾਮ, ਕਹੋ ਨਾਨਕ ਗੁਰ ਕੀਨੋ ਦਾਨ। ਨਾਨਕ ਜੀ ਕਹਿੰਦੇ ਨੇ ਵੀ ਜਿਸ ਨੂੰ ਗੁਰੂ ਨੇ ਉਸ ਸਾਲਗ੍ਰਾਮ ਦਾ ਪਰਮੇਸ਼ਰ ਦਾ ਨਾਮ ਦਾਨ ਕਰ ਦਿੱਤਾ, ਕਹਿੰਦੇ ਫਿਰ ਉਸ ਜੀਵ ਦੇ ਹੱਥ ਲੱਗ ਜਾਂਦਾ ਇਹ ਪਰਮੇਸ਼ਰ, ਵੀ ਉਹਨੂੰ ਮਿਲ ਪੈਂਦਾ ਪਰਮੇਸ਼ਰ ਕਹਿੰਦੇ।
ਆਸਾ ਮਹੱਲਾ ਪੰਜਵਾਂ ਪੰਚ ਪਦਾ। ਜਿਹ ਪੈਡੇ ਲੂਟੀ ਪਨਿਹਾਰੀ, ਸੋ ਮਾਰਗ ਸੰਤਨ ਦੂਰਾਰੀ। ਸਤਿਗੁਰ ਪੂਰੈ ਸਾਚ ਕਿਹਾ, ਨਾਮ ਤੇਰੇ ਕੀ ਮੁਕਤੇ ਬੀਥੀ, ਜਮ ਕਾ ਮਾਰਗ ਦੂਰ ਰਿਹਾ। ਰਹਾਉ। ਹਾਂਜੀ ਸੰਗਤ ਜੀ, ਪੰਚਮ ਪਾਤਸ਼ਾਹ ਕਹਿੰਦੇ ਨੇ ਪਨਿਹਾਰੀ ਇੱਥੇ ਉਸ ਤਰ੍ਹਾਂ ਤੇ ਪਨਿਹਾਰੀ ਪਾਣੀ ਭਰਨ ਵਾਲੀ ਹੁੰਦਾ, ਇੱਥੇ ਪਨਿਹਾਰੀ ਮਤਲਬ ਜਿਸ ਤਰ੍ਹਾਂ ਉਹਦੇ ਲਈ ਲਿਆ ਜੋ ਪਰਮਾਤਮਾ ਦਾ ਨਾਮ ਨਹੀਂ ਜਪ ਰਿਹਾ, ਕੁਛ ਕਰਮ ਕਰ ਰਿਹਾ ਚੰਗੇ ਪਰ ਅਜੇ ਪਰਮਾਤਮਾ ਦਾ ਨਾਮ ਨਹੀਂ ਜਪ ਰਿਹਾ। ਕਹਿੰਦੇ ਵੀ ਜਿਹੜੇ ਜੀਵ ਜੇ ਪਰਮਾਤਮਾ ਦਾ ਨਾਮ ਨਹੀਂ ਜਪ ਰਹੇ, ਫਿਰ ਜਮ ਦੇ ਰਸਤੇ 'ਤੇ ਕਹਿੰਦੇ ਉਹਨਾਂ ਦਾ ਖੁਆਰੀ ਹੁੰਦੀ ਆ। ਪਰ ਇਹ ਕਹਿੰਦੇ ਜਿਹੜਾ ਜਮ ਦਾ ਮਾਰਗ ਆ, ਸੋ ਮਾਰਗ ਸੰਤਨ ਦੁਰਾਰੀ, ਕਹਿੰਦੇ ਉਹ ਸੰਤਾਂ ਦੇ ਨੇੜੇ ਨਹੀਂ ਹੈਗਾ ਢੁਕਦਾ, ਵੀ ਸੰਤਾਂ ਨੂੰ ਉਸ ਮਾਰਗ 'ਤੇ ਚੱਲਣਾ ਨਹੀਂ ਪੈਂਦਾ ਜਿੱਥੇ ਉਹ ਜੀਵ ਨੂੰ ਚੱਲਣਾ ਪੈਂਦਾ ਜੋ ਪਰਮੇਸ਼ਰ ਦਾ ਨਾਮ ਨਹੀਂ ਜਪਦਾ। ਸਤਿਗੁਰ ਪੂਰੈ ਸਾਚ ਕਿਹਾ, ਨਾਮ ਤੇਰੇ ਕੀ ਮੁਕਤੇ ਬੀਥੀ, ਜਮ ਕਾ ਮਾਰਗ ਦੂਰ ਰਿਹਾ। ਰਹਾਉ। ਕਹਿੰਦੇ ਸਤਿਗੁਰੂ ਨੇ ਜੇ ਪੂਰਾ ਪਹੁੰਚਿਆ ਹੋਇਆ ਸਤਿਗੁਰ ਆ, ਕਹਿੰਦੇ ਉਹਨੇ ਸੱਚੀ ਗੱਲ ਕਹਿ ਦਿੱਤੀ। ਉਹਨਾਂ ਨੇ ਕਹਿ ਦਿੱਤਾ ਵੀ ਜਿਹੜੇ ਤੇਰੇ ਨਾਮ ਦੀ ਕਮਾਈ ਕਰਦੇ ਨੇ ਉਹਨਾਂ ਲਈ ਤਾਂ ਇਹ ਮਾਰਗ ਚੱਲਣ ਲਈ ਮੋਕਲਾ ਹੋ ਜਾਂਦਾ, ਸਾਫ਼ ਖੁੱਲ੍ਹਾ ਰਸਤਾ ਬਣ ਜਾਂਦਾ। ਉਹਨਾਂ ਦੇ ਲਈ ਕਹਿੰਦੇ ਜਿਹੜਾ ਜਮ ਦਾ ਮਾਰਗ ਆ ਦੂਰ ਹੀ ਰਹਿ ਜਾਂਦਾ ਕਿਤੇ ਤੇਰੇ ਨਾਮ ਦੀ ਕਮਾਈ ਕਰਨ ਵਾਲਿਆਂ ਲਈ। ਜਹ ਲਾਲਚ ਜਾਗਾਤੀ ਕਾਟ, ਦੂਰ ਰਹੀ ਉਹ ਜਨ ਤੇ ਬਾਟ। ਕਹਿੰਦੇ ਜਿੱਥੇ ਲਾਲਚੀ ਜਮ, ਮਤਲਬ ਮਸੂਲੀਆ ਜਿਹਨੂੰ ਕਹਿ ਦਿੰਦੇ ਨੇ ਕਿ ਵੀ ਥੋੜ੍ਹਾ ਲੇਖਾ ਜੋਖਾ ਕਰਦੇ ਨੇ ਕਰਮਾਂ ਦਾ, ਉਹ ਕਹਿੰਦੇ ਰਸਤਾ ਪਰਮਾਤਮਾ ਦੇ ਜਨ ਤੋਂ ਤਾਂ ਦੂਰ ਰਹਿ ਜਾਂਦਾ, ਉਹਨੂੰ ਉੱਥੋਂ ਦੀ ਲੰਘਣਾ ਨਹੀਂ ਪੈਂਦਾ। ਜਹ ਆਵਟੇ ਬਹੁਤ ਕਨ ਸਾਥ, ਪਾਰ ਬ੍ਰਹਮ ਕੇ ਸੰਗੀ ਸਾਧ। ਕਹਿੰਦੇ ਇੱਕ ਰਸਤਾ ਤਾਂ ਉਹ ਆ ਨਾ ਜਿੱਥੇ ਜਿਹੜੀ ਉਹਦੇ ਨਾਮ ਦੀ ਕਮਾਈ ਨਹੀਂ ਕਰਦੇ ਬਹੁਤੇ, ਕਹਿੰਦੇ ਵੀ ਉਹ ਜਿੱਦਾਂ ਕਹਿੰਦੇ ਨੇ ਵੀ ਬਹੁਤ ਟੋਲਿਆਂ ਦੇ ਟੋਲੇ ਉੱਥੋਂ ਕਹਿੰਦੇ ਲੰਘਦੇ ਨੇ, ਬੜੇ ਦੁਖੀ ਹੁੰਦੇ ਨੇ। ਪਰ ਕਹਿੰਦੇ ਜਿਹੜੇ ਪਾਰਬ੍ਰਹਮ ਪਰਮੇਸ਼ਰ ਦਾ ਨਾਮ ਜਪਣ ਵਾਲੇ ਨੇ, ਉਹ ਪਾਰਬ੍ਰਹਮ ਦੀ ਸੰਗਤ ਉਹਨਾਂ ਨੂੰ ਮਿਲਦੀ ਆ, ਨਾਮ ਸਦਾ ਸਹਾਈ, ਫਿਰ ਉਹਨਾਂ ਨੂੰ ਜਮ ਦਾ ਡਰ ਨਹੀਂ। ਚਿੱਤਰ ਗੁਪਤ ਸਭ ਲਿਖਤੇ ਲੇਖਾ, ਭਗਤ ਜਨਾ ਕੋ ਦ੍ਰਿਸ਼ਟ ਨ ਪੇਖਾ।
ਕਹਿੰਦੇ ਜਿਹੜੇ ਆਮ ਸੰਸਾਰੀ ਜੀਵ ਨੇ ਉਹਨਾਂ ਦੇ ਤਾਂ ਲੇਖੇ ਲਿਖੇ ਜਾ ਰਹੇ ਨੇ ਨਾ। ਚਿੱਤਰਗੁਪਤ ਜਿਹੜੇ ਆਪਾਂ ਬਹੁਤ ਵਾਰ ਸੁਣਦੇ ਆ ਨਾ ਵੀ ਚਿੱਤਰਗੁਪਤ ਨੇ ਜਿਹੜੇ ਸਾਡੇ ਗੁਪਤ ਰੂਪ ਵਿੱਚ ਸਾਡੇ ਜਿਹੜੇ ਚਿੱਤਰ ਅੰਦਰ ਅੰਕਿਤ ਹੋ ਰਹੇ ਨੇ, ਸੰਸਕਾਰਾਂ ਦੇ ਲਿਖੇ ਜਾ ਰਹੇ ਨੇ, ਫਿਰ ਉਹਨਾਂ ਦਾ ਲੇਖਾ ਹੁੰਦਾ। ਪਰ ਜਿਹੜੇ ਕਹਿੰਦੇ ਹੈਗੇ ਨੇ ਪਰਮਾਤਮਾ ਦੇ ਭਗਤ ਜਨ, ਕਹਿੰਦੇ ਉਹਨਾਂ ਵੱਲ ਲੇਖਾ ਲਿਖਣ ਵਾਲਾ ਕੋਈ ਦੇਖਦਾ ਵੀ ਨਹੀਂ ਗਾ, ਕੋਈ ਲੇਖਾ ਮਾੜਾ ਕੋਈ ਬਣ ਹੀ ਨਹੀਂ ਰਿਹਾ, ਉਹਦੇ ਨਾਮ ਦੀ ਕਮਾਈ ਹੀ ਹੋ ਰਹੀ ਹੈ ਸਾਰਾ ਦਿਨ। ਸਾਰਾ ਦਿਨ ਜਦੋਂ ਆਪਾਂ ਨਾਮ ਦੀ ਕਮਾਈ ਕਹਿੰਦੇ ਹਾਂ, ਆਪਾਂ ਇੱਦਾਂ ਨਹੀਂ ਕਹਿੰਦੇ ਕਿ ਉਹਨਾਂ ਨੇ ਕੰਮ ਕਾਰ ਛੱਡ ਕੇ ਬੈਠ ਜਾਣਾ, ਤੇ ਹੱਥ ਕਾਰ ਵੱਲ ਚਿੱਤ ਯਾਰ ਵੱਲ, ਉਹ ਤੇ ਯਾਦ ਚੇਤੇ 'ਚ ਵੱਸ ਜਾਂਦੀ ਆ। ਫਿਰ ਕੰਮ ਕਰਦਿਆਂ ਕਰਦਿਆਂ ਵੀ ਫਿਰ ਉਹ ਜਿਹੜਾ ਧਿਆਨ ਆ, ਜਿਵੇਂ ਮਾਂ ਜਿੱਥੇ ਮਰਜ਼ੀ ਹੋਵੇ ਜਦੋਂ ਬੱਚਾ ਛੋਟਾ ਹੁੰਦਾ ਧਿਆਨ ਮਾਂ ਦਾ ਬੱਚੇ 'ਚ ਰਹਿੰਦਾ ਨਾ, ਇਸ ਤਰ੍ਹਾਂ ਜਿਹੜੇ ਉਹਦੇ ਸੇਵਕ ਨੇ ਨਾ, ਉਹਦੇ ਭਗਤ ਜਨ, ਉਹ ਕੁਛ ਵੀ ਕਰਦੇ ਹੋਣ ਉਹਨਾਂ ਦਾ ਧਿਆਨ ਆਪਣੇ ਪਰਮੇਸ਼ਰ 'ਚ ਹੀ ਰਹਿੰਦਾ। ਇਹ ਉਹਦੀ ਗੱਲ ਕਰਦੇ ਨੇ। Waheguru Ji, Waheguru Ji. ਕਹੋ ਨਾਨਕ ਜਿਸ ਸਤਿਗੁਰ ਪੂਰਾ, ਵਾਜੇ ਤਾ ਕੈ ਅਨਹਦ ਤੂਰਾ। ਫਿਰ ਨਾਨਕ ਜੀ ਕਹਿੰਦੇ ਨੇ ਜਿਸ ਜੀਵ ਨੇ ਸਤਿਗੁਰ ਦੀ ਸ਼ਰਨ ਲੈ ਲਈ, ਸਤਿਗੁਰ ਨੇ ਜੀਵ ਨੂੰ ਨਾਮ ਪੱਕਾ ਕਰਵਾ ਦਿੱਤਾ, ਉਹਦੇ ਅੰਦਰ ਤੇ ਫਿਰ ਕਹਿੰਦੇ ਸਿਫਤ ਸਲਾਹ ਦੇ ਵਾਜੇ ਹਰ ਵਕਤ ਵੱਜਦੇ ਨੇ। ਉਹਨੂੰ ਫਿਰ ਕੋਈ ਵਿਕਾਰਾਂ ਦੀ ਪੁਕਾਰ ਨਹੀਂ ਸੁਣਦੀ, ਉਹ ਤੇ ਫਿਰ ਹਰ ਵਕਤ ਆਪਣੇ ਨਿਰੰਕਾਰ ਦੀ ਆਵਾਜ਼ ਸੁਣਦਾ ਅੰਦਰ। ਆਸਾ ਮਹੱਲਾ ਪੰਜਵਾਂ ਦੁਪਦਾ ਪਹਿਲਾ। ਸਾਧੂ ਸੰਗ ਸਿਖਾਇਓ ਨਾਮ, ਸਰਬ ਮਨੋਰਥ ਪੂਰਨ ਕਾਮ। ਬੁਝ ਗਈ ਤ੍ਰਿਸ਼ਨਾ ਹਰ ਜਸੈ ਅਘਾਨੇ, ਜਪ ਜਪ ਜੀਵਾਂ ਸਾਰਿੰਗ ਪਾਨੇ। ਕਰਨ ਕਰਾਵਨ ਸਰਨ ਪਰਿਆ, ਗੁਰ ਪ੍ਰਸਾਦ ਸਹਿਜ ਘਰ ਪਾਇਆ। ਮਿਟਿਆ ਅੰਧੇਰਾ ਚੰਦ ਚੜਿਆ ਰਹਾਉ। ਇਹ ਸੰਗਤ ਦੀ ਜਿਹੜਾ ਇਹ ਵਾਲੀ ਬਾਣੀ ਆ ਪਾਤਸ਼ਾਹ ਦੀ, ਇਹ ਪੂਰੀ ਪ੍ਰਾਪਤੀ ਵਾਲੀ ਆ। ਹੁਣ ਜਿਸ ਤਰ੍ਹਾਂ ਆਪਾਂ Arth ਕਰਾਂਗੇ ਨਾ, ਤੁਸੀਂ ਸੁਣੋਗੇ, ਇਹ ਤੇ ਜਿਸ ਨੇ ਉਹਨੂੰ ਪਾ ਲਿਆ ਪੂਰਾ ਮਤਲਬ ਇਹਦੇ ਵਿੱਚ ਬਿਆਨ ਕਰਤਾ ਪਾਤਸ਼ਾਹ ਨੇ। ਕਹਿੰਦੇ ਸਾਧੂ ਦੀ ਸੰਗਤ ਵਿੱਚ ਰੱਖ ਕੇ ਪਰਮਾਤਮਾ ਨੇ ਜਿਸ ਨੂੰ ਨਾਮ ਪੱਕਾ ਕਰਵਾ ਦਿੱਤਾ, ਉਹਦੇ ਕਹਿੰਦੇ ਉਹਦੀਆਂ ਸਾਰੀਆਂ ਇੱਛਾ ਪੂਰੀਆਂ ਹੋ ਗਈਆਂ, ਉਹਦੇ ਸਾਰੇ ਕੰਮ ਪੂਰੇ ਹੋ ਗਏ। ਕਹਿੰਦੇ ਉਹਦੀ ਕਹਿੰਦੇ ਮਾਇਆ ਦੀ ਜਿਹੜੀ ਤ੍ਰਿਸ਼ਨਾ ਖਤਮ ਹੋ ਗਈ, ਪਰਮਾਤਮਾ ਦੇ ਜਸ ਦੇ ਨਾਲ ਉਹ ਤ੍ਰਿਪਤ ਹੋਇਆ ਰਹਿੰਦਾ। ਕਹਿੰਦੇ ਉਹ ਕਹਿੰਦੇ ਸਾਰਿੰਗ ਪਾਣੀ ਦਾ ਨਾਂ ਜਪ ਜਪ ਕੇ ਆਤਮਿਕ ਜੀਵਨ ਪ੍ਰਾਪਤ ਕਰਦਾ। ਉਹ ਕਹਿੰਦੇ ਉਸ ਪਰਮੇਸ਼ਰ ਦੀ ਸ਼ਰਨ ਪੈ ਗਿਆ ਜੋ ਸਭ ਕੁਝ ਕਰਨ ਸਮਰੱਥ ਹੈ।
ਗੁਰੂ ਦੀ ਕਿਰਪਾ ਦੇ ਨਾਲ ਕਹਿੰਦੇ ਉਹ ਸਹਿਜ ਦੇ ਘਰ ਵਿੱਚ ਟਿਕ ਗਿਆ। ਉਹਦਾ ਕਹਿੰਦੇ ਮਿਟਿਆ ਅੰਧੇਰਾ, ਅਗਿਆਨਤਾ ਦਾ ਅੰਧੇਰਾ ਉਹਦਾ ਮਿਟ ਗਿਆ, ਆਤਮਿਕ ਚਾਨਣ ਹੋ ਗਿਆ ਉਹਦੇ ਅੰਦਰ ਕਹਿੰਦੇ। Waheguru Ji, Waheguru Ji, ਬਹੁਤ ਹੀ ਪਿਆਰਾ ਸ਼ਬਦ ਹੈ। ਲਾਲ ਜਵੇਹਰ ਭਰੇ ਭੰਡਾਰ, ਤੋਟ ਨ ਆਵੈ ਜਪ ਨਿਰੰਕਾਰ। ਇਹਦਾ ਸ਼ਬਦ ਭਾਈ ਮੈਨੂੰ ਨਾਂ ਭੁੱਲ ਜਾਂਦੇ ਨੇ, ਮੇਰੇ ਖਿਆਲ 'ਚ ਭਾਈ ਸਾਹਿਬ ਭਾਈ ਬਲਜਿੰਦਰ ਸਿੰਘ, ਕਾਫੀ ਦੇਰ ਪਹਿਲਾਂ ਬਹੁਤ ਮਤਲਬ ਸ਼ਬਦ ਉਹਨਾਂ ਦੇ ਸੁਣੇ ਨੇ, ਮੇਰੇ ਹੁਣ ਦਿਮਾਗ 'ਚੋਂ ਨਾਂ ਭੁੱਲ ਗਿਆ। ਆਪਾਂ ਸੰਗਤ ਦੇ ਵਿੱਚ ਸ਼ੇਅਰ ਕਰਾਂਗੀ। ਉਹਨਾਂ ਦਾ ਦਿੱਲੀ ਤੋਂ ਇੱਕ ਵੀਰ ਸੀ, ਹਿੰਦੂ ਵੀਰ ਸੀ, ਪਰ ਉਹਨੂੰ ਇਹ ਸ਼ਬਦ ਉਹਨੇ ਸਾਂਝਾ ਕੀਤਾ ਸੀ। ਕਈ ਸਾਲ ਹੋ ਗਏ ਮੇਰੇ ਕੋਲ ਸਭ ਸ਼ਬਦ ਹੈ। ਜਿਸ ਦਿਨ ਉਹਨੇ ਪਹਿਲੇ ਦਿਨ ਸਾਂਝਾ ਕੀਤਾ ਇਹ ਸ਼ਬਦ, ਪਤਾ ਨਹੀਂ ਦਿਨ 'ਚ ਮੈਂ ਕਿੰਨੀ ਵਾਰ ਸੁਣਿਆ, ਕਿੰਨੀ ਵਾਰ ਸੁਣਿਆ। ਬਹੁਤ ਹੀ ਪਿਆਰਾ ਸ਼ਬਦ ਉਹਨਾਂ ਨੇ, ਜਿਨ੍ਹਾਂ ਨੇ ਭਾਈ ਸਾਹਿਬ ਨੇ ਇਹਦਾ ਕੀਰਤਨ ਕੀਤਾ, ਬਹੁਤ ਸੋਹਣਾ ਸ਼ਬਦ। Waheguru Ji, Waheguru Ji. ਲਾਲ ਜਵੇਹਰ ਭਰੇ ਭੰਡਾਰ, ਤੋਟ ਨ ਆਵੈ ਜਪ ਨਿਰੰਕਾਰ। ਕਹਿੰਦੇ ਪਰਮਾਤਮਾ ਦੇ ਗੁਣਾਂ ਦੇ ਖਜ਼ਾਨਿਆਂ ਦੇ ਨਾਲ ਕਹਿੰਦੇ ਭੰਡਾਰ ਭਰੇ ਨੇ। ਜਿਹੜੇ ਜੀਵ ਕਹਿੰਦੇ ਉਹਦਾ ਨਾਮ ਜਪਦੇ ਨੇ, ਉਹਨਾਂ ਕੋਲ ਕਹਿੰਦੇ ਇਹਨਾਂ ਗੁਣਾਂ ਦੇ ਖਜ਼ਾਨਿਆਂ ਦੀ ਕਮੀ ਨਹੀਂ ਆਉਂਦੀ ਹੈਗੀ। ਨਾਮ ਜਪਦੇ ਨੇ ਤਾਂ ਉਹਨਾਂ ਦੇ ਅੰਦਰ ਗੁਣ ਭਰਦੇ ਆ, ਗੁਣ ਆਉਂਦੇ ਨੇ ਨਿਰੰਕਾਰ ਦਾ ਨਾਮ ਜਪ ਜਪ ਕੇ। ਅੰਮ੍ਰਿਤ ਸ਼ਬਦ ਪੀਵੈ ਜਨ ਕੋਏ, ਨਾਨਕ ਤਾ ਕੀ ਪਰਮ ਗਤ ਹੋਏ। ਅੰਮ੍ਰਿਤ ਸ਼ਬਦ ਪੀਵੈ ਜਨ ਕੋਏ, ਨਾਨਕ ਤਾ ਕੀ ਪਰਮ ਗਤ ਹੋਏ। ਨਾਨਕ ਜੀ ਕਹਿੰਦੇ ਨੇ ਪਰਮੇਸ਼ਰ ਦਾ ਅੰਮ੍ਰਿਤ ਰੂਪੀ ਜਿਹੜਾ ਨਾਮ ਆ, ਸ਼ਬਦ ਆ, ਉਹਦਾ ਨਾਮ ਜਲ ਕਹਿੰਦੇ ਕੋਈ ਜਿਹੜਾ ਜਨ ਪੀਂਦਾ ਹੈਗਾ, ਉਹਦੀ ਕਹਿੰਦੇ ਪਰਮ ਗਤੀ ਉਹਨੂੰ ਪ੍ਰਾਪਤ ਹੁੰਦੀ ਆ। ਸਭ ਤੋਂ ਉੱਚੀ ਆਤਮਿਕ ਅਵਸਥਾ ਪ੍ਰਾਪਤ ਹੁੰਦੀ ਆ, ਜਿਹਨੂੰ ਕਹਿ ਦਈਏ ਕਿ ਪਰਮੇਸ਼ਰ ਦਾ ਅਨੁਭਵ ਹੋ ਜਾਂਦਾ ਉਹਨੂੰ। ਆਸਾ ਘਰ ਸਤਵਾਂ ਮਹੱਲਾ ਪੰਜਵਾਂ। ਹਰ ਕਾ ਨਾਮ ਹਿਰਦੈ ਨਿਤ ਧਿਆਈ, ਸੰਗੀ ਸਾਥੀ ਸਗਲ ਤਰਾਈ। ਗੁਰ ਮੇਰੇ ਸੰਗ ਸਦਾ ਹੈ ਨਾਲੇ, ਸਿਮਰ ਸਿਮਰ ਤਿਸ ਸਦਾ ਸਮਾਲੇ। ਰਹਾਉ। ਕਹਿੰਦੇ ਪਰਮੇਸ਼ਰ ਦਾ ਨਾਮ ਸਦਾ ਹੀ ਆਪਣੇ ਹਿਰਦੇ 'ਚ ਧਿਆਓ। ਪਰਮੇਸ਼ਰ ਦਾ ਨਾਮ ਧਿਆਉਣ ਦੇ ਨਾਲ ਤੁਹਾਡੇ ਸੰਗੀ ਸਾਥੀ ਵੀ ਤਰ ਜਾਣਗੇ ਤੁਹਾਡਾ ਸੰਗ ਕਰਕੇ। ਕਹਿੰਦੇ ਗੁਰੂ ਮੇਰੇ ਦੇ ਨਾਲ ਸਦਾ ਹੀ ਹੈ।
ਗੁਰੂ ਦੀ ਦੱਸੀ ਸਿੱਖਿਆ ਦੇ ਅਨੁਸਾਰ ਪਰਮੇਸ਼ਰ ਦਾ ਕਹਿੰਦੇ ਮੈਂ ਸਦਾ ਹੀ ਨਾਮ ਧਿਆਉਣਾ, ਪਰਮੇਸ਼ਰ ਦੇ ਨਾਮ ਨੂੰ ਸਦਾ ਹੀ ਹਿਰਦੇ 'ਚ ਸੰਭਾਲ ਕੇ ਰੱਖਦਾ। ਤੇਰਾ ਕੀਆ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੈ। ਕਹਿੰਦੇ ਹੇ ਪਰਮੇਸ਼ਰ ਜੀ, ਮੈਨੂੰ ਤੇਰੀ ਰਜ਼ਾ ਮਿੱਠੀ ਲੱਗਦੀ ਆ। ਨਾਨਕ ਜੀ, ਤੇਰੇ ਕੋਲੋਂ ਇੱਕ ਤੇਰੀ ਰਜ਼ਾ ਮਿੱਠੀ ਲੱਗ ਜੇ ਤੇ ਇੱਕ ਤੇਰਾ ਨਾਮ ਪਦਾਰਥ ਮਿਲ ਜੇ। ਇਹ ਮੰਗ ਆ ਨਾਨਕ ਜੀ ਦੀ ਪਰਮੇਸ਼ਰ ਤੋਂ। ਆਸਾ ਮਹੱਲਾ ਪੰਜਵਾਂ। ਸਾਧੂ ਸੰਗਤ ਤਰਿਆ ਸੰਸਾਰ, ਹਰ ਕਾ ਨਾਮ ਮਨੇ ਆਧਾਰ। ਚਰਨ ਕਮਲ ਗੁਰਦੇਵ ਪਿਆਰੇ, ਪੂਜੈ ਸੰਤ ਹਰ ਪ੍ਰੀਤ ਪਿਆਰੇ। ਰਹਾਉ। ਕਹਿੰਦੀ ਗੁਰੂ ਦੀ ਸੰਗਤ ਕਰਿਆ ਇਹ ਸੰਸਾਰ ਸਾਗਰ ਤਰ ਲਈਦਾ। ਜਿਸ ਜੀਵ ਦਾ ਕਹਿੰਦੇ ਨਾਮ ਮਨ ਦਾ ਆਧਾਰ ਬਣ ਗਿਆ, ਸਹਾਰਾ ਬਣ ਗਿਆ, ਉਸ ਜੀਵ ਨੇ ਕਹਿੰਦੇ ਉਸ ਪਰਮੇਸ਼ਰ ਦੇ ਕਮਲ ਵਰਗੇ ਚਰਨ ਆਪਣੇ ਹਿਰਦੇ 'ਚ ਵਸਾ ਲਏ ਨੇ। ਕਹਿੰਦੇ ਜਿਹੜੇ ਸੰਤ ਜਨ ਨੇ ਉਹ ਪਰਮੇਸ਼ਰ ਦੀ ਪ੍ਰੀਤ ਦੇ ਕਹਿੰਦੇ ਪਿਆਰੇ ਨੇ, ਉਹ ਪਰਮੇਸ਼ਰ ਦੇ ਚਰਨ ਕਮਲਾਂ ਨੂੰ ਆਪਣੇ ਹਿਰਦੇ 'ਚ ਵਸਾ ਲੈਂਦੇ ਨੇ। ਜਾ ਕੈ ਮਸਤਕ ਲਿਖਿਆ ਭਾਗ, ਕਹੋ ਨਾਨਕ ਤਾ ਕਾ ਥਿਰ ਸੁਹਾਗ। ਕਹਿੰਦੇ ਜਿਸ ਜੀਵ ਦੇ ਮੱਥੇ ਦੇ ਭਾਗ ਚਮਕਦੇ ਨੇ, ਵੱਡੇ ਭਾਗ ਬਣਦੇ ਨੇ, ਕਹਿੰਦੇ ਪਤੀ ਪਰਮੇਸ਼ਰ ਉਸ ਜੀਵ ਇਸਤਰੀ ਦਾ ਸਥਿਰ ਸੁਹਾਗ ਬਣ ਜਾਂਦਾ। ਉਹ ਜੀਵ ਇਸਤਰੀ ਪਰਮੇਸ਼ਰ ਦੀ ਪ੍ਰਾਪਤੀ ਕਰ ਲੈਂਦੀ ਆ। ਆਸਾ ਮਹੱਲਾ ਪੰਜਵਾਂ। ਮੀਠੀ ਆਗਿਆ ਪਿਰ ਕੀ ਲਾਗੀ, ਸੌਕਨ ਘਰ ਕੀ ਕੰਤ ਤਿਆਗੀ। ਪ੍ਰਿਯ ਸੁਹਾਗਨ ਸੀਗਾਰ ਕਰੀ, ਮਨ ਮੇਰੇ ਕੀ ਤਪਤ ਹਰੀ। ਭਲੋ ਭਇਓ ਪ੍ਰਿਯ ਕਿਹਾ ਮਾਨਿਆ, ਸੂਖ ਸਹਿਜ ਇਸ ਘਰ ਕਾ ਜਾਣਿਆ। ਰਹਾਉ। ਕਹਿੰਦੇ ਜਿਸ ਜੀਵ ਇਸਤਰੀ ਨੂੰ ਪਰਮਾਤਮਾ ਦੀ ਰਜ਼ਾ ਮਿੱਠੀ ਲੱਗਣ ਲੱਗ ਗਈ, ਕਹਿੰਦੇ ਪਰਮਾਤਮਾ ਨੇ ਉਹਦੇ ਅੰਦਰੋਂ ਸੌਕਣ ਮਾਇਆ ਨੂੰ ਕਿਹਾ ਗਿਆ, ਅੰਦਰੋਂ ਮਾਇਆ ਦਾ ਤਿਆਗ ਕਰਵਾ ਦਿੱਤਾ। ਪਰਮਾਤਮਾ ਨੇ ਉਸ ਜੀਵ ਦਾ ਆਤਮਿਕ ਜੀਵਨ ਸਿੰਗਾਰ ਦਿੱਤਾ। ਇਹਦੇ ਨਾਲ ਜੀਵ ਦੇ ਮਨ ਦੀ ਤ੍ਰਿਸ਼ਨਾ ਦੀ ਅੱਗ ਬੁਝ ਗਈ, ਮਾਇਆ ਦੀ ਪਿਆਸ ਬੁਝ ਗਈ। ਕਹਿੰਦੇ ਜੀਵ ਨੂੰ ਹੁਣ ਪਰਮਾਤਮਾ ਦੀ ਕੀਤੀ ਚੰਗੀ ਲੱਗਣ ਲੱਗ ਗਈ, ਭਾਣਾ ਮਿੱਠਾ ਲੱਗਣ ਲੱਗ ਗਿਆ ਤੇ ਉਸ ਜੀਵ ਨੇ ਕਹਿੰਦੇ ਅੰਦਰਲਾ ਆਤਮਿਕ ਆਨੰਦ ਮਾਣ ਲਿਆ। ਕਹਿੰਦੇ ਹਉ ਬੰਦੀ ਪ੍ਰਿਯ ਖਿਜਮਤਦਾਰ, ਉਹ ਅਬਿਨਾਸੀ ਅਗੰਮ ਅਪਾਰ। ਹੁਣ ਕਹਿੰਦੇ ਉਹ ਜੀਵ ਇਸਤਰੀ ਪਰਮਾਤਮਾ ਦੀ ਦਾਸੀ ਬਣ ਗਈ ਤੇ ਉਹ ਪਰਮਾਤਮਾ ਜੋ ਅਬਿਨਾਸ਼ੀ ਹੈ, ਜੋ ਕਦੇ ਜੰਮਦਾ ਜਾਂ ਮਰਦਾ ਨਹੀਂ ਹੈ, ਜੋ ਸਾਡੀ ਪਹੁੰਚ ਤੋਂ ਪਰੇ ਹੈ, ਜੋ ਬੇਅੰਤ ਹੈ। ਕਹਿੰਦੇ ਲੈ ਪੱਖਾ ਪ੍ਰਿਯ ਝੱਲੋਂ ਪਾਏ, ਭਾਗ ਗਏ ਪੰਚ ਦੂਤ ਲਾਵੇ। ਕਹਿੰਦੇ ਹੁਣ ਉਹ ਜੀਵ ਇਸਤਰੀ ਪਰਮੇਸ਼ਰ ਦੇ ਪਿਆਰ ਵਿੱਚ ਪਰਮੇਸ਼ਰ ਦੀ ਸੇਵਾ ਭਗਤੀ ਕਰਦੀ ਆ, ਪੱਖਾ ਝੱਲਦੀ ਆ, ਪੈਰ ਘੁੱਟਦੀ ਆ। ਕਹਿੰਦੇ ਹੁਣ ਉਹਦੇ ਜਿਹੜੇ ਪੰਜ ਕਾਮਾਦਿਕ ਬੈਰੀ ਨੇ ਉਹ ਉਹਦੇ ਅੰਦਰੋਂ ਖਤਮ ਹੋ ਗਏ ਨੇ, ਨਿਕਲ ਗਏ ਨੇ। ਨਾ ਮੈਂ ਕੁਲ ਨ ਸੋਭਾਵੰਤ, ਕਿਆ ਜਾਣਾ ਕਿਉ ਭਾਨੀ ਕੰਤ। ਫਿਰ ਉਹ ਜੀਵ ਇਸਤਰੀ ਕਹਿੰਦੀ ਕਿ ਨਾ ਤਾਂ ਮੇਰੀ ਕੋਈ ਕੁੱਲ ਚੰਗੀ ਸੀ, ਨਾ ਹੀ ਕੋਈ ਮੇਰੇ ਚੰਗੇ ਗੁਣ ਸੀਗੇ, ਮੈਨੂੰ ਪਤਾ ਨਹੀਂ ਲੱਗਿਆ ਵੀ ਮੈਂ ਪਰਮੇਸ਼ਰ ਨੂੰ ਕਿਸ ਤਰ੍ਹਾਂ ਚੰਗੀ ਲੱਗ ਗਈ। ਮੋਹੇ ਅਨਾਥ ਗਰੀਬ ਨਿਮਾਣੀ, ਕੰਤ ਪਕਰ ਹਮ ਕੀਨੀ ਰਾਣੀ। ਕਹਿੰਦੇ ਮੈਂ ਤਾਂ ਗਰੀਬੜੀ ਜਿਹੀ ਸੀ, ਨਿਮਾਣੀ ਜਿਹੀ, ਮੇਰੇ ਕੋਲ ਕੋਈ ਸਿਆਣਪ ਚਤੁਰਾਈ ਨਹੀਂ ਸੀ। ਕਹਿੰਦੇ ਪਰਮੇਸ਼ਰ ਨੇ ਆਪ ਹੀ ਮਿਹਰ ਕਰਕੇ ਮੈਨੂੰ ਆਪਦਾ ਮਿਲਾਪ ਦੇ ਦਿੱਤਾ। Waheguru Ji. ਜਬ ਮੁਖ ਪ੍ਰੀਤਮ ਸਾਜਨ ਲਾਗਾ, ਸੂਖ ਸਹਿਜ ਮੇਰਾ ਤਨ ਸੁਹਾਗਾ। ਕਹਿੰਦੇ ਜਦੋਂ ਦੇ ਮੇਰੇ ਪਰਮੇਸ਼ਰ ਦੇ ਮੈਂ ਦਰਸ਼ਨ ਕਰ ਲਏ, ਜੀਵ ਇਸਤਰੀ ਕਹਿੰਦੀ ਪਰਮੇਸ਼ਰ ਮੇਰਾ ਸਦਾ ਦਾ ਸੁਹਾਗ ਬਣ ਗਿਆ, ਮੈਨੂੰ ਆਨੰਦ, ਮੇਰੇ ਹਿਰਦੇ ਘਰ ਵਿੱਚ ਆਨੰਦ ਬਣ ਗਿਆ। ਕਹੋ ਨਾਨਕ ਮੋਰੀ ਪੂਰਨ ਆਸਾ, ਸਤਿਗੁਰ ਮੇਲੀ ਪ੍ਰਭ ਗੁਣ ਤਾਸਾ। ਫਿਰ ਨਾਨਕ ਜੀ ਕਹਿੰਦੇ ਨੇ ਮੇਰੀ ਆਸ ਪੂਰੀ ਹੋ ਗਈ ਆ, ਸਤਿਗੁਰ ਨੇ ਮੈਨੂੰ ਗੁਣਾਂ ਦੇ ਖਜ਼ਾਨੇ ਪਰਮਾਤਮਾ ਦੇ ਨਾਲ ਮੇਲ ਕਰਾ ਦਿੱਤਾ। ਇਹੀ ਆਸਾ ਸੀ ਨਾ ਚਿੱਤ ਦੇ ਵਿੱਚ ਕਿ ਪਰਮੇਸ਼ਰ ਦੇ ਨਾਲ ਮੇਲ ਹੋ ਜਾਏ, ਇਹ ਆਸਾ ਸਤਿਗੁਰ ਨੇ ਪੂਰੀ ਕਰ ਦਿੱਤੀ ਪਰਮੇਸ਼ਰ ਦੇ ਨਾਲ ਮੇਲ ਕਰਵਾ ਕੇ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ, ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਅਨੇਕਾਂ ਗਲਤੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ ਦਿਓ, ਅੱਗੇ ਤੋਂ ਸੁਮੱਤ ਦਿਓ ਸਤਿਗੁਰੂ ਜੀ। Waheguru Ji ਕਾ ਖਾਲਸਾ, Waheguru Ji ਕੀ ਫਤਿਹ ਜੀ। Waheguru Ji.